ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਵੀਰਵਾਰ ਸ਼ਾਮ ਨੂੰ ਚੰਡੀਗੜ੍ਹ ਦੇ ਵਿੱਚ ਪੁਲਿਸ ਚੈਕਿੰਗ ਦੌਰਾਨ ਇੱਕ ਚਿੱਟੀ ਕਾਰ ਦੇ ਵਿੱਚ ਯਾਤਰਾ ਕਰ ਰਹੇ ਕੁਝ ਨੌਜਵਾਨਾਂ ਨੇ ਕਾਂਸਟੇਬਲ ਪ੍ਰਦੀਪ ਤੇ ਗੋਲੀਬਾਰੀ ਕਰ ਦਿੱਤੀ। ਕਾਂਸਟੇਬਲ ਪ੍ਰਦੀਪ ਨੇ ਸ਼ੱਕੀ ਵਾਹਨ ਨੂੰ ਦੇਖਿਆ ਸੀ ਤੇ ਹੱਥ ਹਿਲਾ ਕੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਰੁਕਣ ਦੀ ਬਜਾਏ ਕਾਰ ਦੇ ਵਿੱਚੋਂ ਸਵਾਰ ਨੌਜਵਾਨਾਂ ਨੇ ਉਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਗੋਲੀਬਾਰੀ ਦੌਰਾਨ ਪ੍ਰਦੀਪ ਨੇ ਆਪਣੀ ਸਮਝਦਾਰੀ ਦੇ ਨਾਲ ਇੱਧਰ-ਉੱਧਰ ਭੱਜ ਕੇ ਆਪਣੀ ਜਾਨ ਬਚਾ ਲਈ ਹੈ। ਉਹਨਾਂ ਨੂੰ ਗੋਲੀ ਨਹੀਂ ਲੱਗੀ। ਇਹ ਘਟਨਾ ਸੈਕਟਰ 38 ਦੇ ਵਿੱਚ ਵਾਪਰੀ ਹੈ। ਤਾਂ ਇਹ ਘਟਨਾ ਜਿਹੜੀ ਹੈ ਕਾਫੀ ਜ਼ਿਆਦਾ ਸੋਚਣ ਦੇ ਲਈ ਮਜਬੂਰ ਕਰਦੀ ਹੈ ਕਿ ਆਖਿਰਕਾਰ ਕਿੰਨੇ ਹੌਸਲੇ ਬੁਲੰਦ ਨੇ ਗੈਂਗਸਟਰਾਂ ਦੇ, ਬਦਮਾਸ਼ਾਂ ਦੇ, ਜੋ ਕਿ ਪੁਲਿਸ ਤੇ ਵੀ ਫਾਇਰਿੰਗ ਕਰ ਦਿੰਦੇ ਨੇ। ਤਾਂ ਸੈਕਟਰ 38 ਦੇ ਵਿੱਚ ਘਟਨਾ ਵਾਪਰੀ ਹੈ ਚੰਡੀਗੜ੍ਹ ਦੇ ਵਿੱਚ ਤੇ ਸੂਝ-ਬੂਝ ਕਰਕੇ ਕਾਂਸਟੇਬਲ ਨੇ ਆਪਣੀ ਜਾਨ ਬਚਾ ਲਈ ਹੈ ਇੱਧਰ-ਉੱਧਰ ਭੱਜ ਕੇ। ਤੁਹਾਨੂੰ ਦੱਸ ਦਈਏ ਕਿ ਵੀਰਵਾਰ ਸ਼ਾਮ ਨੂੰ ਚੰਡੀਗੜ੍ਹ ਦੇ ਵਿੱਚ ਪੁਲਿਸ ਚੈਕਿੰਗ ਦੌਰਾਨ ਇੱਕ ਚਿੱਟੀ ਕਾਰ ਦੇ ਵਿੱਚ ਕੁਝ ਨੌਜਵਾਨ ਜਾ ਰਹੇ ਸੀ। ਕਾਂਸਟੇਬਲ ਪ੍ਰਦੀਪ ਤੇ ਗੋਲੀਬਾਰੀ ਕਰਨ ਲੱਗ ਗਏ, ਕਿਉਂਕਿ ਕਾਂਸਟੇਬਲ ਪ੍ਰਦੀਪ ਨੇ ਉਸ ਨੂੰ ਸ਼ੱਕੀ ਜਿਹੜਾ ਹੈ ਉਹ ਵਾਹਨ ਜਾਪਿਆ ਸੀਗਾ, ਇਸ ਕਰਕੇ ਉਹਨਾਂ ਨੇ ਹੱਥ ਦਿੱਤਾ ਕਿ ਉਹ ਗੱਡੀ ਨੂੰ ਰੋਕ ਲੈਣ, ਪਰ ਰੋਕਣ ਦੀ ਬਜਾਏ ਇਹਨਾਂ ਨੌਜਵਾਨਾਂ ਨੇ ਉਹਨਾਂ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹ ਸੀਸੀਟੀਵੀ ਫੁਟੇਜ ਵੀ ਤੁਹਾਡੇ ਸਾਹਮਣੇ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉੱਥੇ ਭਗਦੜ ਮਚੀ ਹੋਈ ਹੈ, ਇੱਧਰ ਉੱਧਰ ਭੱਜਦੇ ਹੋਏ ਲੋਕ ਨਜ਼ਰ ਆ ਰਹੇ ਨੇ। ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ ਹੈ? ਬਦਮਾਸ਼ਾਂ ਨੇ ਕਾਂਸਟੇਬਲ ਦੇ ਉੱਪਰ ਹੀ ਫਾਇਰਿੰਗ ਕੀਤੀ ਹੈ।
ਜੀ ਬਿਲਕੁਲ, ਦੇਖੋ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਹੌਸਲੇ ਨੇ ਉਹ ਕਿਤੇ ਨਾ ਕਿਤੇ ਬੁਲੰਦ ਹੁੰਦੇ ਨਜ਼ਰ ਆ ਰਹੇ ਇਸ ਵਕਤ ਇਹੋ ਜਿਹੇ ਗੁੰਡਿਆਂ ਦੇ, ਜੋ ਕਿ ਖਾਸ ਤੌਰ ਤੇ ਪੁਲਿਸ ਕਾਂਸਟੇਬਲ ਤੇ ਹੀ ਜੋ ਕਿ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ। ਚੰਡੀਗੜ੍ਹ ਦੇ ਵਿੱਚ ਵੀਰਵਾਰ ਸ਼ਾਮ ਨੂੰ ਪੁਲਿਸ ਚੈਕਿੰਗ ਦੇ ਦੌਰਾਨ ਇੱਕ ਸਫੇਦ ਕਾਰ ਦੇ ਵਿੱਚ ਜੋ ਕਿ ਸਵਾਰ ਯੁਵਕਾਂ ਨੇ ਕਾਂਸਟੇਬਲ ਦੇ ਉੱਪਰ, ਕਾਂਸਟੇਬਲ ਦਾ ਨਾਂ ਸੀਗਾ ਪ੍ਰਦੀਪ, ਜਿਸ ਦੇ ਉੱਪਰ ਫਾਇਰਿੰਗ ਕੀਤੀ ਗਈ।
ਜੀ
ਕਾਂਸਟੇਬਲ ਪ੍ਰਦੀਪ ਨੇ ਜੋ ਕੀ ਹੈ ਸ਼ੱਕ ਦੇ ਆਧਾਰ ਤੇ ਜੋ ਕੀ ਹੈ ਉਸ ਗੱਡੀ ਨੂੰ ਹੱਥ ਦਿੱਤਾ, ਰੋਕਿਆ, ਕੋਸ਼ਿਸ਼ ਕੀਤੀ ਸੀਗੀ ਇੱਕ ਗੱਡੀ ਦੀ ਫਰਿਸਕਿੰਗ ਕੀਤੀ ਜਾਵੇ, ਚੈਕਿੰਗ ਕੀਤੀ ਜਾਵੇ, ਲੇਕਿਨ ਜਦੋਂ ਚੈਕਿੰਗ ਲਈ ਉਹਨਾਂ ਨੂੰ ਹੱਥ ਦਿੱਤਾ ਜਾਂਦਾ ਤਾਂ ਉਹਨਾਂ ਵੱਲੋਂ ਜੋ ਕੀ ਹੈ ਫਾਇਰਿੰਗ ਜੋ ਕੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਕਾਂਸਟੇਬਲ ਤੇ, ਜੋ ਕਿ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਨਾਲ ਗੱਡੀ ਦੇ ਵਿੱਚ ਹਥਿਆਰ ਵੀ ਸੀਗੇ ਜਾਂ ਫਿਰ ਕਿਹਾ ਜਾਵੇ ਗੱਡੀ ਨੂੰ ਜਦੋਂ ਚੈਕਿੰਗ ਲਈ ਰੋਕਿਆ ਗਿਆ ਤਾਂ ਉਸ ਤੋਂ ਬਾਅਦ ਇਹੋ ਜਿਹਾ ਐਕਟ ਕਰਨਾ ਕਿਤੇ ਨਾ ਕਿਤੇ ਇਹ ਵੀ ਸ਼ੋਅ ਕਰਦਾ ਕਿ ਗੱਡੀ ਦੇ ਵਿੱਚ ਸ਼ਾਇਦ ਹੋਰ ਵੀ ਕੋਈ ਇਹੋ ਜਿਹੀ ਚੀਜ਼ ਹੋਏ ਆਪੱਤੀਜਨਕ, ਜਿਸ ਨੂੰ ਲੈ ਕੇ ਇੱਕ ਡਰ ਸੀਗਾ ਇਹਨਾਂ ਗੁੰਡਿਆਂ ਦੇ ਵਿੱਚ, ਜਿਸ ਦੇ ਵਿੱਚ ਖਾਸ ਤੌਰ ਤੇ ਜੋ ਕੀ ਹੈ ਜਿਸ ਨੂੰ ਫੜਿਆ ਜਾ ਸਕਦਾ ਸੀਗਾ ਜਾਂ ਫਿਰ ਕੋਈ ਇਲੀਗਲ ਐਕਟੀਵਿਟੀ ਉਸ ਦੇ ਥਰੂ ਕੀਤੀ ਜਾ ਰਹੀ ਸੀ।
ਹੂੰ ਜੀ
ਫਾਇਰਿੰਗ ਦੇ ਦੌਰਾਨ ਪ੍ਰਦੀਪ ਨੇ ਆਪਣੀ ਸੂਝ-ਬੂਝ ਦੇ ਨਾਲ ਇੱਥੇ ਜੋ ਕੀ ਹੈ ਭੱਜ ਕੇ ਆਪਣੀ ਜਾਨ ਤਾਂ ਬਚਾਈ, ਉਹ ਤੇ ਉਹਨਾਂ ਨੂੰ ਕੋਈ ਗੋਲੀ ਨਹੀਂ ਲੱਗੀ।
ਜੀ
ਘਟਨਾ ਜੋ ਕੀ ਹੈ 31 ਸੈਕਟਰ ਦੀ ਹੈ। ਹੁਣ ਜੋ ਕੀ ਹੈ ਉਸ ਗੱਡੀ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਗੱਡੀ ਵਾਲੇ ਭੱਜੇ ਕਿਉਂ, ਕੀ ਸੀਗਾ ਉਸ ਗੱਡੀ ਦੇ ਵਿੱਚ ਜਿਸ ਦੇ ਕਰਕੇ ਉਹਨਾਂ ਨੂੰ ਡਰ ਲੱਗਿਆ ਤੇ ਉਹ ਭੱਜ ਪਏ, ਤੇ ਹਥਿਆਰ ਉਹਨਾਂ ਕੋਲ ਕਿੱਥੋਂ ਆਏ, ਉਹ ਸ਼ਖਸ ਕੌਣ ਸੀ, ਇਹ ਤਮਾਮ ਚੀਜ਼ਾਂ ਦੇ ਉੱਪਰ ਜੋ ਕੀ ਹੈ ਹੁਣ ਜਾਂਚ ਕੀਤੀ ਜਾ ਰਹੀ ਹੈ।
ਜੀ ਜੀ, ਜਿਹੜੀ ਸੀਸੀਟੀਵੀ ਫੁਟੇਜ ਅਨਮੋਲ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ, ਉਸ ਦੇ ਵਿੱਚ ਇਹ ਜਿਹੜਾ ਏਰੀਆ ਹੈ ਉਹ ਮਾਰਕੀਟ ਵਾਲਾ ਏਰੀਆ ਲੱਗ ਰਿਹਾ ਹੈ, ਕਿਉਂਕਿ ਲੋਕੀ ਇੱਧਰ ਉੱਧਰ ਭੱਜਦੇ ਹੋਏ ਨਜ਼ਰ ਆ ਰਹੇ ਨੇ। ਵੈਸੇ ਇਹ ਵੀ ਕਿਹਾ ਜਾ ਸਕਦਾ ਕਿ ਜਦੋਂ ਗੋਲੀਬਾਰੀ ਹੋਈ ਹੋਵੇਗੀ ਤਾਂ ਲੋਕ ਹੈਰਾਨ ਹੋ ਕੇ ਇੱਧਰ ਉੱਧਰ ਭੱਜ ਰਹੇ ਹੋਣੇ ਨੇ। ਤਾਂ ਕੀ ਇਹ ਭੀੜ ਭਾੜ ਵਾਲਾ ਇਲਾਕਾ ਸੀਗਾ ਜਿੱਥੇ ਗੋਲੀਬਾਰੀ ਹੋਈ ਹੈ?
ਜੀ ਬਿਲਕੁਲ, ਦੇਖੋ 38 ਸੈਕਟਰ ਜੋ ਕੀ ਹੈ, ਹਾਲਾਂਕਿ ਸ਼ਾਮ ਦਾ ਸਮਾਂ ਸੀਗਾ, ਇਸ ਕਰਕੇ ਜ਼ਿਆਦਾ ਭੀੜ ਭਾੜ ਤਾਂ ਨਹੀਂ ਸੀਗੀ, ਲੇਕਿਨ ਇਸ ਏਰੀਆ ਦੇ ਵਿੱਚ ਅਕਸਰ ਜੋ ਕੀ ਹੈ ਅਕਸਰ ਲੋਕੀ ਘੁੰਮਣ ਫਿਰਨ ਲਈ ਆਏ ਹੁੰਦੇ ਨੇ।
ਜੀ।
38 ਸੈਕਟਰ ਜੋ ਕਿ ਇਲਾਕਾ ਹੈ, ਇਸ ਦੇ ਵਿੱਚ ਕਾਫੀ ਜੋ ਕੀ ਹੈ ਸ਼ਾਮ ਨੂੰ ਬਾਹਰ ਲੋਕੀ ਮੌਜੂਦ ਰਹਿੰਦੇ ਨੇ। ਜਦੋਂ ਗੋਲੀਆਂ ਦੀ ਆਵਾਜ਼ ਸਾਹਮਣੇ ਆਉਂਦੀ ਹੈ, ਗੋਲੀਆਂ ਦੀ ਆਵਾਜ਼ ਨੂੰ ਸੁਣਦੇ ਹੋਏ ਜੋ ਕਿ ਕਾਫੀ ਲੋਕਾਂ ਵੱਲੋਂ ਬਾਹਰ ਆਇਆ ਗਿਆ, ਜੋ ਕਿ ਅਕਸਰ ਇੱਥੇ ਇੰਨੀ ਭੀੜ ਨਜ਼ਰ ਨਹੀਂ ਆਉਂਦੀ, ਲੇਕਿਨ ਜਦੋਂ ਫਾਇਰਿੰਗ ਹੋਈ ਹੈ ਤੇ ਫਾਇਰਿੰਗ ਤੋਂ ਬਾਅਦ ਜੋ ਭਗਦੜ ਮਚੀ, ਉਸ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਕਾਫੀ ਲੋਕ ਜੋ ਕੀ ਹੈ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਦੇਖਣ ਲਈ ਜੋ ਕੀ ਹੈ ਦਿਖਦੇ ਹੋਏ ਨਜ਼ਰ ਆ ਰਹੇ। ਤੁਸੀਂ ਦੇਖ ਵੀ ਸਕਦੇ ਹੋ ਕਿਸ ਤਰੀਕੇ ਨਾਲ ਕਾਫੀ ਜਮਾਵੜਾ ਜੋ ਕਿ ਇੱਥੇ ਲੱਗ ਚੁੱਕਿਆ। ਜਦੋਂ ਇਸ ਗੱਡੀ ਨੂੰ ਰੋਕਣ ਦਾ ਪ੍ਰਯਾਸ ਕੀਤਾ ਗਿਆ, ਉਸ ਤੋਂ ਪਹਿਲਾਂ ਵੀ ਲੋਕ ਸੀਗੇ, ਲੇਕਿਨ ਉਹਨਾਂ ਦੀ ਤਾਦਾਦ ਜੋ ਕਿ ਕਾਫੀ ਘੱਟ ਸੀਗੀ। ਲੇਕਿਨ ਜਦੋਂ ਇਹ ਗੱਡੀ ਵੱਲੋਂ ਭੱਜਣ ਦਾ ਪ੍ਰਯਾਸ ਕੀਤਾ ਜਾਂਦਾ, ਉਸ ਪ੍ਰਯਾਸ ਦੇ ਨਾਲ ਹੀ ਜੋ ਕਿ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਉਦੋਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਕਦਮ ਜੋ ਕੀ ਹੈ ਲੋਕੀ ਭੱਜਦੇ ਹੋਏ ਵੀ ਨਜ਼ਰ ਆ ਰਹੇ ਡਰ ਕੇ, ਤੇ ਨਾਲ ਦੇ ਨਾਲ ਹੋਰ ਵੀ ਜੋ ਕਿ ਉੱਥੇ ਜਮਾਵੜਾ ਲੋਕਾਂ ਦਾ ਲੱਗਦਾ ਹੋਇਆ ਨਜ਼ਰ ਆਇਆ।
ਜੀ। ਅਨਮੋਲ, ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕਿ ਉਸ ਦੇ ਵਿੱਚ ਪੁਲਿਸ ਨੇ ਇਹਨਾਂ ਬਦਮਾਸ਼ਾਂ ਦਾ ਚਿਹਰਾ ਪਹਿਚਾਣ ਲਿਆ ਹੈ? ਕਿਉਂਕਿ ਸੀਸੀਟੀਵੀ ਫੁਟੇਜ ਦੇ ਵਿੱਚ ਠੀਕ ਤਰੀਕੇ ਦੇ ਨਾਲ ਤਸਵੀਰ ਬਦਮਾਸ਼ਾਂ ਦੀ ਨਜ਼ਰ ਨਹੀਂ ਆ ਰਹੀ।
ਜੀ ਬਿਲਕੁਲ, ਦੇਖੋ ਬਦਮਾਸ਼ਾਂ ਦੀ ਤਸਵੀਰ ਤਾਂ ਦੇਖੋ ਨਹੀਂ ਨਜ਼ਰ ਆ ਰਹੀ, ਲੇਕਿਨ ਇਹ ਜ਼ਰੂਰ ਕਿਹਾ ਜਾ ਸਕਦਾ ਕਿ ਜੋ ਗੱਡੀ ਨੰਬਰ ਹੈ ਉਸ ਨੂੰ ਜ਼ਰੂਰ ਹੁਣ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸੀਸੀਟੀਵੀ ਦੇ ਵਿੱਚ ਕਿਸੇ ਸ਼ਖਸ ਦੀ ਤਸਵੀਰ ਜਾਂ ਕਿਸੇ ਸ਼ਖਸ ਦੀ ਆਇਡੈਂਟੀਟੀ ਨਹੀਂ ਨਜ਼ਰ ਆ ਰਹੀ, ਤਾਂ ਗੱਡੀ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ,
ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇਕਰ ਗੱਡੀ ਭੱਜੀ ਹੈ ਤਾਂ ਉਸ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਆਪੱਤੀਜਨਕ ਇਹੋ ਜਿਹਾ ਸੀਗਾ ਜਿਸ ਤੋਂ ਡਰ ਕੇ ਜੋ ਕੀ ਹੈ ਇਹ ਬਦਮਾਸ਼ ਭੱਜਦੇ ਹੋਏ ਨਜ਼ਰ ਆਏ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਚੰਡੀਗੜ੍ਹ ਦੇ ਵਿੱਚ ਫਾਇਰਿੰਗ ਹੋਈ ਹੈ, ਕਾਂਸਟੇਬਲ ਦੇ ਉੱਪਰ ਲਗਾਤਾਰ ਫਾਇਰਿੰਗ ਕੀਤੀ ਗਈ, ਪਰ ਕਾਂਸਟੇਬਲ ਨੇ ਸੂਝ-ਬੂਝ ਦਿਖਾ ਕੇ ਆਪਣੀ ਜਾਨ ਬਚਾ ਲਈ।